Welcome my new vlog. Hello everyone, welcome back my YouTube channel guys. ਸਾਰਿਆਂ ਦਾ ਸਵਾਗਤ ਮੇਰੇ ਚੈਨਲ ਤੇ। ਤੇ ਗਾਇਜ਼, ਕਰਦੇ ਹਾਂ ਆਪਾਂ ਵਲੌਗ ਦੀ ਸ਼ੁਰੂਆਤ। ਅੱਜ ਥੋੜਾ ਲੇਟ ਹੋ ਗਿਆ ਵਲੌਗ ਬਣਨੋਂ, ਕਿਉਂਕਿ ਅੱਜ ਮੈਂ ਬਿਜ਼ੀ ਸੀ ਥੋੜਾ ਜਿਹਾ। ਥੋੜਾ ਤੁਹਾਨੂੰ ਉਹਦੇ ਬਾਰੇ ਮੈਂ ਬਾਅਦ ਵਿੱਚ ਦੱਸਦੀ ਹਾਂ। ਤੇ ਕਰਦੇ ਹਾਂ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਤੇ ਬਣੇ ਰਹੀਓ ਵਲੌਗ ਦੇ ਵਿੱਚ। ਜਿਹੜੇ ਨਵੇਂ ਨੇ ਚੈਨਲ ਤੇ, ਸਬਸਕ੍ਰਾਈਬ ਕਰ ਲਓ ਫਟਾਫਟ ਚੈਨਲ ਨੂੰ, ਤੇ ਤਾਂ ਕਿ ਤੁਸੀਂ ਮੇਰੇ ਨਿੱਤ ਰੋਜ਼ ਨਵੇਂ ਵਲੌਗ ਦੇਖੋ। ਗਾਇਜ਼, ਬਣੇ ਰਹੋ ਵਲੌਗ ਵਿੱਚ। ਚਲੋ ਆਪਾਂ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਅੱਜ ਗਾਇਜ਼ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਫਰਸ਼ ਦੀ ਸਫਾਈ, ਜਿਵੇਂ ਠੰਡ ਦੇ ਦਿਨ ਚੱਲ ਰਹੇ ਨੇ ਕਿ ਰੋਜ਼-ਰੋਜ਼ ਸਫਾਈ ਵੀ ਨਹੀਂ ਹੁੰਦੀ ਤਰੀਕੇ ਨਾਲ, ਤੇ ਫਰਸ਼ ਵੀ ਆਪਣਾ ਤਾਂ ਕਿ ਚਮਕ ਚਮਕਿਆ ਰਵੇ ਰੋਜ਼, ਤੇ ਕਿਉਂਕਿ ਬੱਚਿਆਂ ਦਾ ਘਰ ਹੁੰਦਾ ਏ, ਗੰਦ ਖਲੇਰਾ ਤਾਂ ਪੈ ਹੀ ਜਾਂਦਾ ਗਾਇਜ਼। ਇਸ ਲਈ ਮੈਂ ਤੁਹਾਨੂੰ ਅੱਜ ਇੱਕ ਪੋਚਾ ਲਗਾਉਣ ਦੀ ਵਧੀਆ ਟ੍ਰਿਕ ਦੱਸਣਾ ਚਾਹੁੰਦੀ ਹਾਂ, ਤੇ ਬਣੇ ਰਹੀਓ ਵਲੌਗ ਵਿੱਚ, ਆਜੋ। ਸਭ ਤੋਂ ਪਹਿਲੇ ਗਾਇਜ਼ ਆਪਾਂ ਇੱਕ ਬਾਲਟੀ ਲੈ ਲਈਏ ਤੇ ਬਾਲਟੀ ਦੇ ਵਿੱਚ ਆਪਾਂ ਪਾਣੀ ਪਾਣਾ ਜਿੰਨਾ ਕੁ ਆਪਾਂ ਪੋਚਾ ਲਗਾਉਣਾ, ਠੀਕ ਹੈ। ਇੰਨਾ ਕੁ ਆਪਾਂ ਪਾਣੀ ਲੈ ਲਿਆ ਗਾਇਜ਼, ਤੇ ਹੁਣ ਆਪਾਂ ਇਹਨੂੰ ਆਪਾਂ ਗਰਮ ਕਰਨਾ ਪੋਚਾ ਲਗਾਉਣ ਦੇ ਲਈ। ਜਿੰਨਾ ਪਾਣੀ ਗਰਮ ਹੋਏਗਾ ਨਾ, ਸੋ ਗਾਇਜ਼ ਇਸ ਟਾਈਮ ਮੇਰੇ ਕੋਲ ਰਾਡ ਗਰਮ ਹੀ ਪਈ ਸੀਗੀ, ਬੱਚਿਆਂ ਨੇ ਕੀਤਾ ਸੀ ਥੋੜਾ ਜਿਹਾ ਪਾਣੀ ਗਰਮ। ਸੋ ਆਪਾਂ ਇਹਨੂੰ ਪਾਣੀ ਗਰਮ ਕਰਨਾ ਪਹਿਲੇ, ਤੇ ਹੁਣ ਆਪਾਂ ਗੇਟ ਥੋੜੀ ਦੇਰ ਬੰਦ ਕਰ ਦੇਣਾ ਹੈ, ਪਾਣੀ ਗਰਮ ਹੋ ਲਵੇ ਪੰਜ ਮਿੰਟ ਪੋਚੇ ਲਈ, ਠੀਕ ਹੈ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਕੀ ਕਰਨਾ ਹੈ। ਲਓ ਜੀ ਗਾਇਜ਼, ਪਾਣੀ ਹੋ ਚੁੱਕਾ ਹੈ ਗਰਮ, ਠੀਕ ਹੈ, ਤੇ ਆਪਾਂ ਇਹਨੂੰ ਕੱਢ ਲਵਾਂਗੇ ਬਾਹਰ। ਤੇ ਪੋਚੇ ਦੇ ਲਈ ਪਾਣੀ ਆਪਾਂ ਤਿਆਰ ਕਰ ਲਿਆ ਹੈ। ਆ ਹੋ ਗਿਆ ਪਾਣੀ ਗਰਮ, ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਵਿੱਚ ਆਪਾਂ ਕੀ ਮਿਲਾਣਾ ਹੈ ਜਿਹਦੇ ਨਾਲ ਆਪਣਾ ਫਰਸ਼ ਪੂਰੀ ਤਰ੍ਹਾਂ ਐ ਚਮਕ ਜਾਏ। ਲੋ ਜੀ ਗਾਇਸ, ਸੋ ਗਾਇਸ ਪਾਣੀ ਹੋ ਚੁੱਕਾ ਗਰਮ, ਆ ਦੇਖੋ, ਠੀਕ ਆ, ਆਪਾਂ ਗਰਮ ਪਾਣੀ ਲੈ ਲਿਆ। ਤੇ ਹੁਣ ਆਪਾਂ ਗਾਇਜ਼, ਜਿਵੇਂ ਆਪਾਂ ਸੋਚਦੇ ਆ ਨਾ ਕਿ ਸਰਦੀਆਂ ਵਿੱਚ ਬੜੀ ਘੱਟ ਸਫਾਈ ਹੁੰਦੀ ਹੈ, ਮਤਲਬ ਕਿ ਸਫਾਈ ਹੁੰਦੀ, ਪਾਣੀ 'ਚ ਹੱਥ ਪਾਉਣ ਨੂੰ ਦਿਲ ਨਹੀਂ ਕਰਦਾ, ਤੇ ਆਪਾਂ ਵਧੀਆ ਤਰੀਕੇ ਨਾਲ ਜੇ ਪੋਚਾ ਸਵੇਰ ਦੇ ਟਾਈਮ ਲੱਗਾ ਹੋਵੇ ਨਾ, ਸਾਰਾ ਦਿਨ ਗੰਦ ਨਹੀਂ ਪੈਂਦਾ ਗਾਇਜ਼। ਤੇ ਸੋ ਅਸੀਂ ਆਪਣੇ ਘਰ 'ਚ ਕਿਵੇਂ ਲਗਾਉਂਦੇ ਆ ਪੋਚਾ ਤੇ ਕਿਵੇਂ ਆਪਾਂ ਸਾਡੇ ਆਂਦੀ ਹੈ ਕੰਮ ਵਾਲੀ ਵੀ, ਆਪਾਂ ਉਹਨੂੰ ਪਾਣੀ ਕਿੱਦਾਂ ਤਿਆਰ ਕਰਕੇ ਦਿੰਦੇ ਆ, ਸੋ ਬਣੇ ਰਹੀਓ ਵੀਡੀਓ 'ਚ। ਸੋ ਆਪਾਂ ਪਹਿਲੇ ਪਾਵਾਂਗੇ, ਪਾਣੀ ਦੇ ਵਿੱਚ ਪਾਵਾਂਗੇ ਗਾਇਜ਼ ਨਮਕ ਇੱਕ ਚਮਚ, ਠੀਕ ਹੈ। ਆ ਲਓ ਗਾਇਜ਼, ਆ ਇੱਕ ਚਮਚ ਨਮਕ ਪਾਤਾ ਆਪਾਂ, ਠੀਕ ਹੈ। ਹੁਣ ਗਾਇਜ਼ ਪਾਵਾਂਗੇ ਆਪਾਂ ਇੱਕ ਚਮਚ ਸਰਫ, ਚਾਹੇ ਸ਼ੈਂਪੂ ਪਾ ਲਓ ਚਾਹੇ ਸਰਫ। ਮੇਰੇ ਕੋਲ ਇਸ ਇਸ ਟਾਈਮ ਸਰਫ ਹੈਗਾ, ਸ਼ੈਂਪੂ ਵੀ ਹੈਗਾ, ਪਰ ਮੈਂ ਸਰਫ ਪਾਉਂਗੀ। ਦੇਖੋ, ਇੱਕ ਚਮਚ ਸਰਫ ਪਾਉਂਗੀ, ਠੀਕ ਹੈ। ਤੇ ਗਾਇਜ਼ ਇਹਦੇ ਵਿੱਚ ਪਾਵਾਂਗੀ ਮੈਂ ਹੁਣ ਇੱਕ ਚਮਚ ਵਾਈਟ ਸਿਰਕਾ, ਠੀਕ ਹੈ, ਵਿਨੇਗਰ।
ਆਹ ਆਪਾਂ ਪਾ ਲਿਆ, ਠੀਕ ਹੈ। ਤੁਸੀਂ ਜਿੰਨਾ ਤੁਹਾਡੀ ਸਫਾਈ ਦੇ ਅਕੋਰਡਿੰਗ ਤੁਸੀਂ ਜਿੰਨਾ ਪਾਣਾ ਓਨਾ ਪਾ ਸਕਦੇ ਹੋ, ਠੀਕ ਹੈ। ਤੇ ਇਹਦੇ ਵਿੱਚ ਹੀ ਗਾਇਜ਼ ਆਪਾਂ ਬਿਲਕੁਲ ਬਿਲਕੁਲ ਇੱਕ ਦੋ ਬੂੰਦਾਂ ਆਪਾਂ ਸਰੋਂ ਦੇ ਤੇਲ ਦੀਆਂ ਵੀ ਪਾਣੀਆਂ ਨੇ। ਮੈਂ ਲੈ ਕੇ ਆਈ ਸਰੋਂ ਦਾ ਤੇਲ, ਠੀਕ ਹੈ। ਸੋ ਗਾਇਜ਼ ਆਪਾਂ ਸਰੋਂ ਦਾ ਤੇਲ ਵੀ ਲੈ ਲਿਆ ਵਾ। ਇਹਦੀਆਂ ਤੁਸੀਂ ਸਿਰਫ ਸਿਰਫ ਦੋ ਤਿੰਨ ਬੂੰਦਾਂ ਹੀ ਪਾਣੀਆਂ ਨੇ, ਠੀਕ ਹੈ, ਕਿਉਂਕਿ ਇਹਦੇ ਨਾਲ ਨਾ ਪੂਰੀ ਤਰ੍ਹਾਂ ਸਾਫ਼ ਹੋ ਜਾਂਦਾ ਵਾ। ਆ ਦੇਖੋ, ਠੀਕ ਹੈ, ਪਾਣੀ ਚ ਪਾਤਾ। ਪਾਣੀ ਤੁਸੀਂ ਗਰਮ ਲੈਣਾ ਹੈ, ਠੀਕ ਹੈ। ਤੇ ਗਾਇਜ਼ ਜਿਹੜੇ ਨਵੇਂ ਨੇ ਚੈਨਲ ਤੇ ਸਬਸਕ੍ਰਾਈਬ ਵੀ ਕਰਦੇ ਜਾਇਓ ਚੈਨਲ ਨੂੰ, ਠੀਕ ਹੈ। ਤੇ ਟ੍ਰਿਕ ਜ਼ਰੂਰ ਅਜਮਾਇਓ, ਇਹ ਵਾਲੀ ਟ੍ਰਿਕ, ਇਹ ਤੁਸੀਂ ਟ੍ਰਿਕ ਜ਼ਰੂਰ ਅਜ਼ਮਾਣੀ ਹੈ ਪੋਚਾ ਲਗਾਉਣ ਵਾਲੀ ਸਾਫ਼ ਪਾਣੀ 'ਚ। ਤੇ ਕਿੱਦਾਂ ਆਪਾਂ ਪੋਚਾ ਲਗਾਉਣਾ ਹੈ ਤਾਂ ਕਿ ਇਹ ਵਧੀਆ ਪੂਰੀ ਪੂਰੀ ਤਰ੍ਹਾਂ ਆਪਣਾ ਫਰਸ਼ ਚਿੱਟਾ ਦੁੱਧ ਤੇ ਚਮਕ ਜਾਏ। ਸੋ ਦੇਖੋ, ਆਪਾਂ ਇਹ ਜ਼ਰੂਰੀ ਨਹੀਂ ਹੈਗਾ ਗਾਇਜ਼ ਕਿ ਤੁਸੀਂ ਆਹੀ ਵਾਲਾ ਪੋਚਾ ਲਗਾਉਣਾ। ਜੇ ਤੁਸੀਂ ਤੁਹਾਡੇ ਕੋਲ ਟਾਵਲ ਵਾਲਾ ਹੈ ਤੇ ਤੁਸੀਂ ਟਾਵਲ ਵਾਲਾ ਵੀ ਲਗਾ ਸਕਦੇ ਹੋ, ਠੀਕ ਹੈ। ਟਾਵਲ ਨੂੰ ਵਾਈਪਰ ਦੇ ਉੱਤੇ ਲਗਾ ਕੇ, ਜਿਹੜੇ ਕਈ ਬੈਠ ਕੇ ਨਹੀਂ ਲਗਾਉਣਾ ਚਾਹੁੰਦੇ, ਉੱਦਾਂ ਵੀ ਲਗਾ ਸਕਦੇ ਹੋ। ਤੇ ਮੇਰੇ ਕੋਲ ਫਿਲਹਾਲ ਆਹ ਵਾਲਾ ਪੋਚਾ ਹੈ ਤੇ ਮੈਂ ਆਹ ਵਾਲਾ ਲਗਾਉਂਦੀ ਹਾਂ। ਸਾਡੇ ਘਰੇ ਜ਼ਿਆਦਾਤਰ ਇਹੀ ਲੱਗੀ ਲੱਗਿਆ ਜਾਂਦਾ। ਦੇਖੋ, ਇਹਨੂੰ ਆਪਾਂ ਪੂਰੀ ਤਰ੍ਹਾਂ ਡਿਪ ਕਰਨਾ ਪੋਚੇ ਨੂੰ। ਦਿਖਾਓ ਥੋੜਾ ਜਿਹਾ ਨਜ਼ਦੀਕੀ। ਪੂਰੀ ਤਰ੍ਹਾਂ ਇਹਨੂੰ ਕਰਨਾ ਡਿਪ। ਦੇਖੋ, ਪੂਰੀ ਤਰ੍ਹਾਂ ਸਾਰਾ ਘੋਲ ਵੀ ਸਾਰਾ ਹੋ ਗਿਆ ਨਾ ਮਿਕਸ, ਤੇ ਪੋਚੇ ਦੇ ਨਾਲ ਵੀ ਸਾਰਾ ਲੱਗ ਚੁੱਕਾ। ਤੇ ਹੁਣ ਆਪਾਂ ਇਹਨੂੰ ਨਿਚੋੜਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਗਾਇਜ਼ ਇਹਨੂੰ ਆਪਾਂ ਨਿਚੋੜਨਾ ਚੰਗੀ ਤਰ੍ਹਾਂ, ਸੁੱਕਾ ਸੁੱਕਾ, ਤਾਂ ਕਿ ਸਰਦੀ ਦੇ ਦਿਨ ਨੇ, ਗਿੱਲਾ ਗਿੱਲਾ ਵੀ ਨਾ ਲੱਗੇ ਪੋਚਾ ਤੇ ਐਨ ਪੂਰਾ ਸਾਫ਼-ਸਾਫ਼ ਲੱਗੇ। ਸੋ ਆਪਾਂ ਪੋਚੇ ਨੂੰ ਚੰਗੀ ਤਰ੍ਹਾਂ ਆਪਾਂ ਗਾਇਜ਼ ਚੰਗੀ ਤਰ੍ਹਾਂ ਨਿਚੋੜ ਲਿਆ। ਕਈਆਂ ਕੋਲ ਦੂਸਰਾ ਪੋਚਾ ਹੁੰਦਾ ਹੈ ਬਾਲਟੀ ਵਾਲਾ, ਉਹਦੇ ਨਾਲ ਪੂਰੀ ਤਰ੍ਹਾਂ ਸੁੱਕ ਵੀ ਜਾਂਦਾ ਪੋਚਾ, ਉਹ ਲਗਾਓ ਤੇ ਉਹ ਬਿਹਤਰ ਹੈ। ਸੋ ਆਪਣੇ ਕੋਲ ਫਿਲਹਾਲ ਇਹੀ ਆਪਾਂ ਇਹੀ ਲਗਾਉਣਾ, ਠੀਕ ਹੈ। ਤੇ ਆਹ ਦੇਖੋ ਹੁਣ ਫਰਸ਼, ਆਹ ਦੇਖੋ, ਆਹ ਫਰਸ਼ ਦੁੱਧ ਦੀ ਤਰ੍ਹਾਂ ਹੈ, ਚਮਕ ਜਾਏਗਾ। ਜੇ ਟੈਲਾਂ ਨੇ ਤੇ ਟੈਲਾਂ ਚਮਕ ਜਾਣਗੀਆਂ, ਜੇ ਵਾਈਟ ਪੱਥਰ ਵਾਲਾ ਹੈ ਤੇ ਪੱਥਰ ਚਮਕ ਜਾਏਗਾ, ਠੀਕ ਹੈ। ਆਹ ਦੇਖੋ, ਜਿਹੜੇ ਦਾਗ ਧੱਬੇ ਹੋਏ ਉਹ ਵੀ ਤੁਹਾਡੇ ਚੰਗੀ ਤਰ੍ਹਾਂ ਐਨ ਪੂਰੀ ਚੰਗੀ ਤਰ੍ਹਾਂ ਉਹ ਲੱਥ ਜਾਣਗੇ। ਤੇ ਇਹਦੇ ਨਾਲ ਤੁਸੀਂ ਸਫਾਈ ਵੀ ਬੜੀ ਵਧੀਆ ਕਰ ਸਕਦੇ ਹੋ। ਦੇਖੋ, ਫਰਸ਼ ਹੋ ਚੁੱਕਾ ਨਾ ਸਾਫ਼। ਦੇਖੋ, ਲੱਗ ਰਿਹਾ ਨਾ ਤੁਹਾਨੂੰ ਟੈਲਾਂ ਐਨ ਪੂਰੀ ਤਰ੍ਹਾਂ ਸਾਫ਼? ਦੇਖੋ, ਇਹ ਟੈਲਾਂ ਸਾਡੇ ਬੜੇ ਪੁਰਾਣੇ, ਬਹੁਤ ਟਾਈਮ ਦੀਆਂ ਲੱਗੀਆਂ ਹੋਈਆਂ ਨੇ ਤੇ ਫਿਰ ਵੀ ਪੂਰੀ ਤਰ੍ਹਾਂ ਇਹਨੇ ਸਾਫ਼ ਕਰ ਦਿੱਤਾ ਇਹ ਪਾਣੀ ਨੇ। ਦੇਖੋ, ਇਸੇ ਤਰ੍ਹਾਂ ਹੀ ਆਪਾਂ ਜਿਹੜੇ ਜਿਹੜੇ ਕਮਰੇ 'ਚ ਤੁਹਾਨੂੰ ਲੱਗਦਾ ਹੈ ਕਿ ਗੰਦ ਹੈ, ਠੀਕ ਹੈ, ਉੱਥੇ ਉੱਥੇ ਤੁਸੀਂ ਸਾਫ਼ ਕਰ ਸਕਦੇ ਹੋ। ਦੇਖੋ, ਜਿੱਥੇ ਜਿੱਥੇ ਸੀਗਾ ਉੱਥੇ ਤੇ ਸਾਰੀ ਸਫਾਈ ਹੋ ਚੁੱਕੀ ਹੈ। ਦੇਖੋ, ਕਿਉਂਕਿ ਸਾਡਾ ਘਰ ਹੈ ਗਾਇਸ ਬੱਚਿਆਂ ਵਾਲਾ, ਤੇ ਸੋ ਖਲਾਰਾ ਬੜਾ ਜ਼ਿਆਦਾ ਪੈਂਦਾ ਹੈ, ਸਵੇਰੇ ਸ਼ਾਮ ਪੈਂਦਾ ਹੈ, ਤੇ ਅਸੀਂ ਆਹੀ ਟ੍ਰਿਕ ਯੂਜ਼ ਕਰਦੇ ਹਾਂ। ਇਹੀਓ ਟ੍ਰਿਕ ਦੇ ਨਾਲ ਅਸੀਂ ਪੋਚਾ ਲਗਾਈਦਾ ਵਾ, ਸਾਰਾ ਐ ਚਕਾਚਕ ਸਾਫ਼ ਹੋ ਜਾਂਦਾ। ਤੇ ਤੁਸੀਂ ਵੀ ਇਹ ਟ੍ਰਿਕ ਜ਼ਰੂਰ ਆਪਣੇ ਘਰ ਅਜਮਾਓ ਤੇ ਦੇਖੋ, ਗਰਮ ਪਾਣੀ ਵਿੱਚ ਅਜਮਾਓ, ਫਰਸ਼ ਪੂਰਾ ਐਨ ਸਾਫ਼ ਹੋ ਜਾਏਗਾ। ਠੀਕ ਹੈ ਗਾਇਜ਼, ਦੇਖੋ, ਇਸੇ ਤਰ੍ਹਾਂ ਹੀ ਆਪਣੇ ਜਿੰਨੇ ਕਮਰਿਆਂ 'ਚ ਗੰਦ ਹੈ ਆਪਾਂ ਉਹਨਾਂ ਨੂੰ ਸਾਫ਼ ਕਰ ਸਕਦੇ ਆ। ਤੇ ਸੋ ਗਾਇਜ਼, ਅੱਜ ਦੀ ਵੀਡੀਓ ਇੰਨੀ ਕੁ ਹੀ ਪੋਚੇ ਤੇ ਤੇ ਹੁਣ ਇਸੇ ਨਾਲ ਹੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਤੁਹਾਡਾ ਕੰਮ ਹੈ। ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵਧੀਆ ਜਿਹੀ ਵੀਡੀਓ ਲੈ ਕੇ। Bye guys, bye, take care.